ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਜੀ ਜੀ ਸਾਹਿਬ ਨੇ ਇੱਕ ਸਪੈਸ਼ਲ ਚਾਈਨਾ ਡੋਰ ਦੇ ਖਿਲਾਫ ਆਪਰੇਸ਼ਨ ਜਿਹੜਾ ਡਰੋਨ ਦੇ ਥਰੂ ਸ਼ੁਰੂ ਕਰਵਾਇਆ ਸਾਡੇ ਕੋਲੋਂ, ਔਰ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਔਰ ਅਗਵਾਈ ਦੇ ਵਿੱਚ ਹੀ ਜਿਹੜਾ ਮੈਂ ਥਾਣਾ ਸਿਟੀ ਦੀ ਪੁਲਿਸ ਔਰ ਪੀਸੀਆਰ ਨੂੰ ਲੈ ਕੇ ਤੇ ਆਪਣਾ ਡਰੋਨ ਲੈ ਕੇ ਜਿਹੜੀ ਅਸੀਂ ਅੱਜ ਪਹਿਲਾ ਹੀ ਬਹਿਰਾਮਪੁਰ ਰੋਡ ਤੇ ਆਪਰੇਸ਼ਨ ਸ਼ੁਰੂ ਕੀਤਾ ਸੀ। ਪਹਿਲੇ ਸਟੈਪ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲ ਗਈ ਕਿ ਇੱਕ ਲੜਕਾ ਜਿਹੜਾ ਸੀ ਡਰੋਨ ਜਿਹੜਾ ਡਰੋਨ ਦੇ ਰਾਹੀਂ ਅਸੀਂ ਕਾਬੂ ਕਰ ਲਿਆ, ਔਰ ਜਿਹੜੀ ਚਾਈਨਾ ਡੋਰ ਦੀ ਉਹ ਵਰਤੋਂ ਕਰ ਰਿਹਾ ਸੀ, ਉਹਦੇ ਇੱਕ ਹੱਥ 'ਚ ਤਿੰਨ ਉਂਗਲਾਂ ਤੇ ਦੂਜੇ ਹੱਥ 'ਚ ਜਿਹੜੇ ਦੋ ਉਂਗਲਾਂ ਜਿਹੜੀਆਂ ਉਹਦੇ ਨਾਲ ਕੱਟੀਆਂ ਹੋਈਆਂ ਤੇ ਬਲੱਡ ਵਗ ਰਿਹਾ ਸੀ। ਅਸੀਂ ਹੁਣ ਇਹਨੂੰ ਕਾਬੂ ਕਰਕੇ ਇਹਨੂੰ ਫਸਟ ਏਡ ਵੀ ਦੇਵਾਂਗੇ ਔਰ ਅਸੀਂ ਇਹਦੇ ਖਿਲਾਫ ਜਿਹੜਾ ਹੈਗਾ ਕੇਸ ਰਜਿਸਟਰਡ ਕਰਕੇ ਅਗਲੀ ਕਾਰਵਾਈ ਵੀ ਕਰਾਂਗੇ।
ਇਹ ਕਿਸ ਤਰ੍ਹਾਂ ਦਾ ਜਿਹੜਾ ਕਾਨੂੰਨ?
ਪਹਿਲਾਂ ਤਾਂ ਇਹਦੇ 'ਚ ਬਹੁਤ ਛੋਟਾ ਜੁਰਮਾਨਾ ਸੀ, ਹੁਣ ਇਹਦੇ 'ਚ ਬਹੁਤ ਜ਼ਿਆਦਾ ਸਜ਼ਾ ਵੀ ਬਹੁਤ ਜ਼ਿਆਦਾ ਹੋ ਗਈ ਆ ਔਰ ਇਹ 'ਚ ਜੁਰਮਾਨਾ ਵੀ ਬਹੁਤ ਹੈਵੀ ਹੋ ਗਿਆ। ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਆ ਵੀ ਹੁਣ ਅਸੀਂ ਇਕੱਲਾ ਦੁਕਾਨਦਾਰਾਂ ਦੇ ਦੁਆਲੇ ਨਹੀਂ ਹੋਣਾ, ਅਸੀਂ ਹੁਣ ਜਿਹੜੇ ਇਹਦੀ ਵਰਤੋਂ ਕਰ ਰਹੇ ਨੇ ਪਤੰਗਾਂ ਉਡਾਉਣ ਲਈ, ਉਹਨਾਂ ਦੀ ਵੀ ਅਸੀਂ ਖਿਲਾਫ ਮੁਕੱਦਮੇ ਦਰਜ ਕਰਾਂਗੇ।
ਕਿੰਨੇ ਕੁ ਦਿਨਾਂ ਤੱਕ ਇਹ ਚੱਲਦਾ ਰਹੇਗਾ ਜੀ?
ਇਹ ਲਗਾਤਾਰ ਹੀ ਜੀ ਹੁਣ ਲਗਾਤਾਰ ਹੀ ਚੱਲੇਗਾ ਜਿੰਨਾ ਚਿਰ ਗੁਰਦਾਸਪੁਰ ਚੋਂ ਖਤਮ ਨਹੀਂ ਹੁੰਦਾ। ਮੈਂ ਡੇਲੀ ਮੇਰੀ ਅਗਵਾਈ 'ਚ ਹੀ ਇਹ ਆਪਰੇਸ਼ਨ ਚੱਲੇਗਾ ਔਰ ਅਸੀਂ ਤੁਹਾਡੇ ਪ੍ਰੈਸ ਰਿਪੋਰਟਰਾਂ ਚੈਨਲਾਂ ਦੇ ਥਰੂ ਇੱਕੋ ਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਔਰ ਵੀ ਤੁਸੀਂ ਇਹਨੂੰ ਕਿਸੇ ਤਰੀਕੇ ਵੀ ਜ਼ੀਰੋ ਲੈਵਲ 'ਤੇ ਕਰ ਦਿਓ, ਤਾਂ ਜੋ ਤੁਹਾਡਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਰਾਹਗੀਰ ਦਾ ਜਾਂ ਕਿਸੇ ਆਂਢੀ ਗੁਆਂਢੀ ਦਾ ਜਾਂ ਕਿਸੇ ਸ਼ਹਿਰ ਨਿਵਾਸੀ ਜਾਂ ਬੱਚੇ ਦਾ ਵੀ ਨੁਕਸਾਨ ਨਾ ਹੋਵੇ।
ਇਸ।
ਕੋਲੋਂ ਇੱਕ ਤਾਂ ਜਿਹੜੀ ਇਹ ਪਤੰਗ ਸੀ, ਉਹਦੇ ਨਾਲ ਜਿਹੜੀ ਡੋਰ ਸੀ ਉਹ ਵੀ ਬਰਾਮਦ ਹੋ ਗਈ ਹੈ ਜੀ। ਇੱਕ ਗੱਟੂ ਸੀ, ਉਹ ਵੀ ਜਿਹੜਾ ਉਹ ਵੀ ਬਰਾਮਦ ਹੋ ਗਿਆ। ਹੁਣ ਅਸੀਂ ਇਹਦੇ ਕੋਲ ਜਾਵਾਂਗੇ ਜੀ, ਇਹਨੇ ਲਈ ਕਿਹਦੇ ਕੋਲ ਆ, ਉਹਦੇ ਖਿਲਾਫ ਵੀ ਨਾਲ ਹੀ ਐਕਸ਼ਨ ਲਵਾਂਗੇ। ਅੱਜ ਅਸੀਂ ਕਾਫੀ ਸਫਲਤਾ ਮਿਲ ਰਹੀ ਸਾਨੂੰ। ਇਹ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਥਾਣਾ ਤਿੱਬੜ 'ਚ ਵੀ ਇੱਕ ਜਿਹੜਾ ਇਸੇ ਤਰੀਕੇ ਨਾਲ ਹੀ ਰਿਕਵਰ ਕੀਤਾ ਆ, ਉਹਦੇ ਕੋਲ ਵੀ ਸਾਨੂੰ ਚੌਦਾਂ ਜਿਹੜੇ ਗੱਟੂ ਜਿਹੜੇ ਆ ਚਾਈਨਾ ਡੋਰ ਦੇ ਮਿਲੇ ਆ। ਔਰ ਆਸ ਆ ਅਸੀਂ ਲੋਕਾਂ ਨੂੰ ਇੱਕ ਅਪੀਲ ਕਰਾਂਗੇ ਵੀ ਜਿੱਥੇ ਵੀ ਚਾਈਨਾ ਡੋਰ ਦੀ ਕੋਈ ਵਰਤੋਂ ਕਰ ਰਿਹਾ, ਉਹ ਸਾਨੂੰ ਉਹਦੀ ਵੀ ਗੁਪਤ ਸੂਚਨਾ ਰੱਖੀ ਜਾਏਗੀ, ਉਹ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਜੋ ਇਸ ਬੁਰਾਈ ਨੂੰ ਆਪਾਂ ਸ਼ਹਿਰ ਚੋਂ ਖਤਮ ਕਰ ਦਈਏ ਜੀ।